ਬਹੁਤ ਜ਼ਿਆਦਾ ਪਿੰਡ ਵਿੱਚ ਬਹੁਤ ਜ਼ਿਆਦਾ ਵਧਿਆ ਵਾ, ਬਹੁਤ ਜ਼ਿਆਦਾ ਨੌਜਵਾਨ ਬਹੁਤ ਜ਼ਿਆਦਾ ਖਤਮ ਹੋ ਰਹੇ ਨੇ। ਇੱਕ ਕੱਲ੍ਹ ਹੋਈ ਡੈਥ, ਇੱਕ ਅੱਜ ਹੋ ਗਈ।
ਮੇਰਾ ਪੁੱਤਰ ਗਿਆ, ਮੇਰਾ ਪੁੱਤਰ ਗਿਆ। ਅਸੀਂ ਕਿੰਦੇ
ਉਹ ਲਗਾ ਲਾਲੇ ਮੰਗਾ ਨੂੰ ਬੁਲਾਣਾ ਉਹ ਵੇਦਾ ਲਾਲੇ ਮੰਗੇ ਨੂੰ ਖਬਰ ਲੱਗੀ ਹੁਣ ਲਾਲੇ ਮੰਗੇ ਨੂੰ।
ਇੱਥੇ ਨਸ਼ਾ ਵੇ- ਬਹੁਤ ਫੁੱਲ ਫੁੱਲ ਵਿਕਦਾ, ਫੁੱਲ।
ਕਿੰਨਾ ਕੁ ਵੇਚਦਾ?
ਬਹੁਤ ਚਿੱਟਾ ਵਿਕਦਾ ਏ।
ਘਰਾਂ ਦੇ ਘਰ ਕਿਸ ਤਰ੍ਹਾਂ ਚਰਾਗ
ਘ- ਘਰ ਚੱਲਦੇ ਨੇ, ਵਕਤ ਕਰਦੀਆਂ ਨੇ ਘਰਾਂ ਦੇ, ਭਾਂਡੇ ਮਾਂਜ ਮਾਂਜ ਕੇ। ਮੈਂ ਚੌਂਕ ਦੋ ਤਿੰਨਾਂ ਘਰਾਂ ਦਾ, ਬਾਈ ਡੰਗਰ ਇੱਕ ਘਰ ਦੇ, ਚਾਰ ਇੱਕ ਡੰਗਰ ਘਰ ਦੇ। ਮੈਂ ਗੋਹਾ ਸੱਟ ਸੱਟ ਕੇ, ਹੋਟਲ ਤੇ ਭਾਂਡੇ ਮਾਂਜ ਮਾਂਜ ਕੇ ਮੈਂ ਇਹ- ਇਹਦੇ ਬੱਚਿਆਂ ਨੂੰ ਪਾਲਦੀ ਰਹੀ। ਸਾਰਾ ਘਰ ਖਾਲੀ ਹੋ ਗਿਆ ਸਾਡਾ। ਸਾਡੇ ਘਰ ਪਾਣੀ ਪੀਣ ਨੂੰ ਕੌਲੀ ਨਹੀਂ, ਅੰਦਰ ਖਾਲੀ ਹੋਇਆ ਪਿਆ। ਮੇਰੇ ਘਰ 'ਚ ਕੱਖ ਨਹੀਂ ਹੈਗਾ, ਸਾਡਾ ਕੋਈ ਨਹੀਂ ਹੈਗਾ ਸਾਰਾ।
ਸਰਕਾਰਾਂ ਨੇ ਬੇੜਾ
ਚਾਰ ਪ- ਚੌਥੀ ਪੰਜਵੀਂ ਮੌਤ ਹੈ ਇੱਥੇ ਬਸ।
ਲਗਾਤਾਰ?
ਹਾਂਜੀ, ਬਸ ਬੱਚੇ ਛੋਟੇ ਛੋਟੇ ਰੋਲ ਰਹੇ ਨੇ ਬਸ। ਵੇਖੋ ਕੀ ਹਾਲਾਤ ਹੋਣਗੇ, ਦੱਸੋ ਮੈਨੂੰ। ਹਾਂ।
ਸਰਕਾਰ ਤਾਂ ਕਹਿੰਦੀ ਨਸ਼ਾ ਬੰਦ ਕਰ
ਹਾਂ, ਸਰਕਾਰ ਕੋਈ ਨਸ਼ਾ ਨਹੀਂ ਬੰਦ ਕਰ ਰਹੀ, ਕੋਈ ਵੀ ਨਹੀਂ। ਹਾਂਜੀ।
ਮੇਰਾ ਨਾਮ ਬਲਵੀਰੋ।
ਮਾਤਾ ਜੀ, ਕਿੱਥੇ ਰਹਿੰਦੇ ਤੁਸੀਂ?
ਪਿੰਡ ਕੁੰਡੇ।
ਤੇ ਜਿਹੜੀ ਡੈਥ ਹੋਈ ਹੈ, ਕਿਸ ਤਰ੍ਹਾਂ ਹੋਈ ਹੈ?
ਇੱਥੇ ਨਸ਼ਾ ਵੇ- ਬਹੁਤ ਫੁੱਲ ਫੁੱਲ ਵਿਕਦਾ, ਫੁੱਲ।
ਕਿੰਨਾ ਕੁ ਵਿਕਦਾ?
ਬਹੁਤ ਚਿੱਟਾ ਵਿਕਦਾ ਏ।
ਘਰਾਂ ਦੇ ਘਰ ਕਿਸ ਤਰ੍ਹਾਂ ਚਰਾਗ ਤੇ?
ਘ- ਘਰ ਚੱਲਦੇ ਨੇ, ਵਕਤ ਕਰਦੀਆਂ ਨੇ ਘਰਾਂ ਦੇ, ਭਾਂਡੇ ਮਾਂਜ ਮਾਂਜ ਕੇ। ਮੈਂ ਚੌਂਕ ਦੋ ਤਿੰਨਾਂ ਘਰਾਂ ਦਾ, ਬਾਈ ਡੰਗਰ ਇੱਕ ਘਰ ਦੇ, ਚਾਰ ਇੱਕ ਡੰਗਰ ਘਰ ਦੇ। ਮੈਂ ਗੋਹਾ ਸੱਟ ਸੱਟ ਕੇ, ਹੋਟਲ ਤੇ ਭਾਂਡੇ ਮਾਂਜ ਮਾਂਜ ਕੇ ਮੈਂ ਇਹ- ਇਹਦੇ ਬੱਚਿਆਂ ਨੂੰ ਪਾਲਦੀ ਰਹੀ। ਇਹਨੇ ਨਸ਼ੇ 'ਚ ਹੀ ਗੇੜਾ ਦੇਣਾ ਨਸ਼ੇ ਵਾਲਿਆਂ ਕੋਲੇ, ਗੇੜਾ ਦੇਣਾ ਨਸ਼ੇ ਵਾਲਿਆਂ ਕੋਲੇ। ਇਹਨੇ ਨਸ਼ਾ ਸਾਰਾ ਘਰ ਖਾਲੀ ਹੋ ਗਿਆ ਸਾਡਾ। ਸਾਡੇ ਘਰ ਪਾਣੀ ਪੀਣ ਨੂੰ ਕੌਲੀ ਨਹੀਂ, ਅੰਦਰ ਖਾਲੀ ਹੋਇਆ ਪਿਆ। ਮੇਰੇ ਘਰ 'ਚ ਕੱਖ ਨਹੀਂ ਹੈਗਾ, ਸਾਡਾ ਕੋਈ ਨਹੀਂ ਹੈਗਾ ਸਾਰਾ।
ਸਰਕਾਰਾਂ ਨੇ ਬੇੜਾ ਗਰਕ ਕੀਤਾ?
ਬੇ ਸਰਕਾਰ ਨੇ ਹੀ ਬੇੜਾ ਕੀਤਾ ਕਰਕੇ ਇਹ ਸਰਕਾਰ ਨੇ। ਜੇ ਇੱਥੇ ਆਂਦੀ ਪੁਲਿਸ, ਪੈਸਾ ਦੇ ਦਿੰਦੇ ਨੇ ਅੰਦਰ ਖਾਤੇ ਤੇ ਛੱਡ ਜਾਂਦੇ। ਮਹੀਨੇ ਭਰਦੀਆਂ ਨੇ, ਮਹੀਨੇ ਭਰ ਕੇ ਛਡਾ ਲੈਂਦੇ ਨੇ। ਲੱਖਾਂ ਨਾਲ ਕਰਜ਼ੇ, ਲੱਖਾਂ ਦਿੰਦੀਆਂ ਲੈ, ਸਾਡੇ ਵਾਸਤੇ ਗੱਲ ਹੀ ਕੋਈ ਨਹੀਂ ਦੀ।
ਮਾਵਾਂ ਦੇ ਜਿਹੜੀਆਂ
ਹੈਂ, ਜਿੱਦਾਂ ਦੇ ਮਾਵਾਂ ਦੇ ਪੁੱਤਰ ਟੋਰੇ, ਉਹਨਾਂ ਦਾ ਪਤਾ ਹੀ ਨਹੀਂ ਦਾ। ਆਪਦਿਆਂ ਨੂੰ ਲਾਵਣ ਖਾਂ, ਜਿਹੜੇ ਵੇਚਦੇ ਨੇ ਉਹਨਾਂ ਨੂੰ ਲਾਵਣ। ਚਿੱਟਾ ਪੀਵੋ, ਚੈੱਕ ਕਰੋ, ਫੇਰ ਅਗਾਂ ਦਿਆ ਜੇ। ਤੇ ਉਹਨਾਂ ਦੇ ਕਲੇ ਬਹਿਣ, ਗੁਰਦੇ ਬਹਿਣ, ਉਹਨਾਂ ਨੂੰ ਲੜੇ ਚੀਟੀ ਕਾ ਹੈਂ।
ਉਹ ਫੇਰ ਉਹਨਾਂ ਤਾਂ ਆਂਦੀਆਂ ਨੇ, ਤੁਸੀਂ ਵੇਖੋ ਨਾ, ਸ਼ਰਾਬ ਪੀ ਲਓ, ਚਿੱਟਾ ਨਾ ਪੀਆ ਜੇ, ਸ਼ਰਾਬ ਪੀਓ, ਮੀਟ ਖਾਓ, ਇਵੇਂ ਆਂਦੀਆਂ ਨੇ। ਬੰਦੇ ਬੁੜੀਆਂ ਵੇਚਦੇ ਨੇ, ਬੱਚੇ ਬੱਚੇ ਦੇ ਬੱਚੇ ਬੱਚੇ ਦੇ।
ਸ਼ਰੇਆਮ?
ਹਾਂ, ਸ਼ਰੇਆਮ ਵਿਕਦਾ। ਸਾਡੀ ਤਾਂ ਬੇਨਤੀ ਹੱਥ ਬੰਨ੍ਹ ਤੇ ਇੱਥੇ ਪਿੰਡ 'ਚ ਚੌਂਕੀ ਬਣਨੀ ਚਾਹੀਦੀ, ਇੱਕ ਇਸ ਘਾਟ ਤੇ ਇੱਕ ਉਸ ਤੇ। ਜੇ ਕੋਈ ਪ੍ਰਧਾਨ ਕਹਿੰਦਾ ਹੈ, ਉਹਨਾਂ ਦੀਆਂ ਧੀਆਂ ਪਾਉਂਦੇ ਨੇ ਵੇਚਣ ਵਾਲੇ। ਮੈਂ ਵੀ ਕਿਹਾ ਸੀ, ਅਗਲੀ ਵਾਰੀ ਆਏ ਸੀ ਮੰਤਰੀ, ਉਹਨਾਂ ਨੂੰ ਮੈਂ ਕਿਹਾ ਤੇ ਮੇਰੀ ਨਾ ਮੈਨੂੰ ਕੋਈ ਬਕਵਾਦੀ ਬਕੀ ਚਿੱਟਾ ਵੇਚਣ ਵਾਲਿਆਂ ਨੇ, ਆਂਦੇ ਤੈਨੂੰ ਮਾਰ ਦੇਣਾ ਕਾਪੇ ਕੁਹਾੜੀਆਂ ਲਿਆ ਕੇ, ਇਵੇਂ ਆਂਦੇ ਸੀ। ਇੱਥੇ ਚੌਂਕੀ ਬਣਨੀ ਚਾਹੀਦੀ। ਮੇਰੀ ਤਾਂ ਹੱਥ ਬੰਨ੍ਹ ਤੇ ਬੇਨਤੀ, ਮੇਰਾ ਨੌਜਵਾਨ ਗਿਆ, ਮੇਰੀ ਹੱਥ ਬੰਨ੍ਹ ਤੇ ਬੇਨਤੀ ਏ। ਹਾਂ।
ਜਗਸੀਰ।
ਇਹ ਕਿ- ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੇ ਕੁੰਡਿਆਂ ਦੇ।
ਤੇ ਅੱਜ ਕਿਹਦੀ ਡੈਥ ਹੋਈ ਹੈ?
ਭਰਾ ਦੀ।
ਕੀ ਕਰਦਾ ਕੀ ਕੀ ਹੋਇਆ ਕੀ?
ਨਸ਼ਾ ਬਹੁਤ ਜ਼ਿਆਦਾ ਪਿੰਡ 'ਚ ਵਿੱਚ ਬਹੁਤ ਜ਼ਿਆਦਾ ਵਧਿਆ ਵਾ, ਬਹੁਤ ਜ਼ਿਆਦਾ। ਨੌਜਵਾਨ ਬਹੁਤ ਜ਼ਿਆਦਾ ਖਤਮ ਹੋ ਰਹੇ ਨੇ। ਇੱਕ ਕੱਲ੍ਹ ਹੋਈ ਡੈਥ, ਇੱਕ ਅੱਜ ਹੋ ਗਈ। ਇੱਕ ਸ- ਸੁਣਵਾਈ।
ਚੌਵੀ ਘੰਟੇ 'ਚ ਇੱਕ ਹੋਰ?
ਹਾਂਜੀ।
ਕਿੰਨੇ ਘੰਟੇ 'ਚ ਇੱਕ ਹੋਰ ਹੋਈ?
ਇਹ ਬਸ ਚੌਵੀ ਘੰਟੇ ਚ ਹੋ ਗਈ ਬਸ।
ਇੱਕ ਹੋਰ ਡੈਥ ਹੋ ਗਈ?
ਇੱਕ ਹੋਰ ਡੈਥ ਹੋ ਗਈ। ਇਸ ਪਿੰਡ ਦੇ ਵਿੱਚ ਨਸ਼ਾ ਦੂਰ ਕੀਤਾ ਜਾਵੇ ਬਸ, ਇੱਕ ਸਾਡੀ ਕੋਈ- ਇੱਕ ਹੀ ਰਿਕੁਐਸਟ ਹੈ ਬਸ।
ਕਿੰਨਾ ਕੁ ਨਸ਼ਾ ਵਿਕਦਾ?
ਬਹੁਤ ਜ਼ਿਆਦਾ ਨਸ਼ਾ ਘਰ ਘਰ ਵਿਕੀ ਜਾਂਦਾ ਇੱਥੇ ਬਸ।
ਪੁਲਿਸ ਰੋਕਦੀ ਨਹੀਂ ਬਿਲਕੁਲ?
ਨਾ, ਪੁਲਿਸ ਵਾਲੇ ਕੋਈ ਨਹੀਂ ਸੁਣਵਾਈ ਨਹੀਂ ਹੁੰਦੀ ਕੋਈ ਵੀ, ਬਸ ਪੈਸੇ ਲੈ ਲੈਂਦੇ ਨੇ, ਬਸ ਬਸ ਛੱਡ ਦਿੰਦੇ ਨੇ ਬਸ। ਜਿਹਨੂੰ ਫੜ ਕੇ ਲੈ ਜਾਂਦੇ ਨੇ, ਬਸ ਚਾਰ ਦਿਨ ਰੱਖਦੇ ਨੇ ਤੇ ਬਸ ਉਹਨੂੰ ਛੱਡ ਦਿੰਦੇ ਨੇ ਬਸ।
ਇੰਨਾ ਨਸ਼ਾ ਵਿਕਦਾ?
ਬਹੁਤ ਜ਼ਿਆਦਾ ਨਸ਼ਾ।
ਤੇ ਕਿੰਨੇ ਕੁ ਨੌਜਵਾਨ ਜਿਹੜੇ ਹੈ ਅਹ,
ਚਾਰ ਪ- ਪ- ਚੌਥੀ ਪੰਜਵੀਂ ਮੌਤ ਹੈ ਇੱਥੇ ਬਸ।
ਲਗਾਤਾਰ?
ਹਾਂਜੀ, ਬਸ ਬੱਚੇ ਛੋਟੇ ਛੋਟੇ ਰੋਲ ਰਹੇ ਨੇ ਬਸ। ਵੇਖੋ ਕੀ ਹਾਲਾਤ ਹੋਣਗੇ, ਦੱਸੋ ਮੈਨੂੰ।
ਹੂੰ।
ਹਾਂ।
ਸਰਕਾਰ ਤਾਂ ਕਹਿੰਦੀ ਨਸ਼ਾ ਬੰਦ ਕਰਤਾ।
ਹਾਂ, ਸਰਕਾਰ ਕੋਈ ਨਸ਼ਾ ਨਹੀਂ ਬੰਦ ਕਰ ਰਹੀ, ਕੋਈ ਵੀ ਨਹੀਂ।